ਹਾਂਜੀ ਬਾਈ, ਸਤਿ ਸ੍ਰੀ ਅਕਾਲ ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ। ਅੱਜ ਆਪਾਂ ਹੁਣ ਤੁਹਾਨੂੰ ਫਿਰ ਤੋਂ ਦੱਸਣ ਜਾ ਰਹੇ ਹਾਂ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਅੱਜ ਤੋਂ ਕਈ ਦਿਨ ਪਹਿਲਾਂ ਪ੍ਰਵਾਸੀਆਂ ਨੇ ਆਪਣੇ ਪੰਜਾਬੀਆਂ ਦੇ ਛੁਰਾ ਮਾਰ ਕੇ ਦੋ ਬੱਚਿਆਂ ਦੇ, ਇੱਕ ਦੀ ਤਾਂ ਨਾਲ ਦੀ ਨਾਲ ਹੱਤਿਆ ਹੋ ਗਈ ਸੀ ਤੇ ਜੋ ਇੱਕ ਵਿਚਾਰੇ ਨੂੰ ਐਡਮਿਟ ਕਰ ਲਿਆ ਗਿਆ ਸੀ ਹਸਪਤਾਲ ਦੇ ਵਿੱਚ ਤੇ ਉਹ ਬਈ ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਿਹਾ ਸੀ, ਉਹਦੀ ਕੱਲ੍ਹ, ਕਹਿਣ ਦਾ ਮਤਲਬ ਵੀ ਕੱਲ੍ਹ ਉਹ ਵੀ ਪੂਰਾ ਹੋ ਚੁੱਕਿਆ, ਉਹ ਨੌਜਵਾਨ ਦੀ ਵੀ ਹੱਤਿਆ ਹੋ ਗਈ ਬਈ। ਇਹ ਕਰੀ ਕੀਹਨੇ ਆ, ਤੁਹਾਨੂੰ ਸਾਰਿਆਂ ਨੂੰ ਪਤਾ, ਪ੍ਰਵਾਸੀ ਲੋਕਾਂ ਨੇ, ਕਿਉਂਕਿ ਪੰਜਾਬ ਦੇ ਵਿੱਚ ਪ੍ਰਭਾਵ ਬਹੁਤ ਜ਼ਿਆਦਾ ਪੈ ਰਿਹਾ। ਤੇ ਰਾਤ lakha sidhana ਉੱਥੋਂ ਆ ਰਹੇ ਸੀ ਤੇ ਉੱਧਰੋਂ ਇੱਕ ਲੁਧਿਆਣਾ ਵਿੱਚ ਦੀ ਵੀ ਲੰਘੇ ਆ ਬਾਈ lakha sidhana, ਜੋ ਉਹਨਾਂ ਨੇ ਸਾਰੀਆਂ ਗੱਲਾਂ ਬਾਤਾਂ, ਜੋ ਆਪਣੇ ਪੰਜਾਬ 'ਚ ਹੁੰਦਾ ਉਹਦੇ ਕੋਲ ਹਰ ਖਬਰ ਹੁੰਦੀ ਆ ਬਾਈ lakha sidhana ਕੋਲੇ, ਕਿਉਂਕਿ ਉਹ ਆਪਣੇ ਪੰਜਾਬ ਵਾਸਤੇ ਲੜਦਾ ਬਈ, ਖਬਰ ਹੋਣੀ ਵੀ ਚਾਹੀਦੀ ਕਿਉਂ ਨਹੀਂ ਕੋਲੇ। ਉਹਨੂੰ ਸਾਰੇ ਪੰਜਾਬ ਬਾਰੇ ਜਿੱਥੇ ਵਾਰਦਾਤ ਹੁੰਦੀ ਹੈ ਪਹਿਲਾਂ ਲੱਖੇ ਕੋਲੇ ਜਾਂਦਾ ਫੋਨ। ਪੰਜਾਬ ਦੇ ਲੋਕ ਇਹ ਮੰਨਦੇ ਆ ਆਪਾਂ ਵੀ ਕੋਈ ਹੁਣ ਥੋੜ੍ਹਾ ਬਹੁਤਾ ਕੋਈ 100 ਦੇ ਵਿੱਚੋਂ ਕਹਿ ਦਈਏ ਵੀ 20% ਕੁ ਲੋਕ ਨਾਲ ਲੱਗਦੇ ਆ ਬਾਈ ਦੇ, ਤੇ ਬਾਕੀ ਆਪਣਾ ਪੰਜਾਬ ਬਈ ਆਪਾਂ ਕਹਿ ਦਈਏ ਇਕਜੁੱਟ ਹੋ ਕੇ ਨਹੀਂ ਚੱਲਦੇ, ਕਿਉਂਕਿ ਇਕੱਲੇ ਲੱਖੇ ਦੀ ਲੜਾਈ ਨਹੀਂ ਹੈਗੀ ਇਹ, ਜੋ ਬਾਈ lakha sidhana ਦੀ ਲੜਾਈ ਨਹੀਂ ਹੈਗੀ ਇਹ, ਇਹ ਪੰਜਾਬ ਦੀ ਆ, ਸਾਰੇ ਪੰਜਾਬ ਦੀ ਲੜਾਈ ਆ ਆਪਣੀ, ਜੋ ਸਰਕਾਰਾਂ ਨਾਲ ਵੀ ਲੜਦੇ ਆਏ ਆ ਉਹ ਧੁਰ ਤੋਂ, ਕਿਉਂਕਿ ਤੁਹਾਨੂੰ ਪਤਾ 40-50 ਤਾਂ ਪਰਚੇ ਪਾਤੇ ਉਹਨਾਂ ਨੇ, ਸਰਕਾਰਾਂ ਨੇ ਉਹਨਾਂ ਤੇ। ਤੇ ਆਪਣੇ ਲੋਕਾਂ 'ਚ ਇੰਨੀ ਨਾਕਾਮੀ ਆ ਬਈ, ਜਦੋਂ ਕੋਈ ਕਿਤੇ ਵਾਰਦਾਤ ਹੁੰਦੀ ਆ ਬਈ ਉਹਦੇ ਐਂ ਦੱਸੋ, ਪਹਿਲਾਂ ਮੈਂ ਇੱਕ ਗੱਲ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਬਾਈ lakha sidhana ਕੋਲੇ ਵੀ ਚੰਗੀ ਜ਼ਮੀਨ ਆ, ਚੰਗੇ ਜਾਇਦਾਦ ਆ, ਚੰਗੇ ਦੋ ਬੱਚੇ ਹੈਗੇ, ਚੰਗਾ ਵਧੀਆ ਪਰਿਵਾਰ ਆ, ਉਹਦਾ ਜੀਅ ਨਹੀਂ ਕਰਦਾ ਵੀ ਮੈਂ ਘਰੇ ਬਹਿ ਜਾ, ਵੀ ਮੈਂ ਕਿਉਂ ਲੜਾਂ ਸਰਕਾਰਾਂ ਨਾਲ, ਕਿਉਂ ਪਰਚੇ ਪਵਾਵਾਂ? ਲੋਕਾਂ ਵਾਸਤੇ ਲੜੀ ਜਾਂਦਾ ਆਪਣੇ ਪੰਜਾਬ। ਪੰਜਾਬੀਓ, ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਮੈਂ, ਕਿਉਂਕਿ ਤੁਸੀਂ ਪਹਿਲਾ ਨੰਬਰ ਤਾਂ ਮੈਂ ਤੁਹਾਨੂੰ ਇਹ ਗੱਲ ਕਰਦਾਗਾ, ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਵੀਡੀਓ ਨੂੰ ਪਹਿਲਾਂ ਤਾਂ ਤੁਸੀਂ ਸੁਣਦੇ ਨਹੀਂ ਹੁੰਦੇ, ਕਿਉਂਕਿ ਮੈਂ ਇਦੋਂ ਪਹਿਲਾਂ ਹੁਣ ਵੀਡੀਓ ਪਾਈ ਸੀ, ਉਹਨੂੰ ਪਾਈ ਨੂੰ ਘੰਟਾ ਹੋ ਗਿਆ, 2 ਘੰਟੇ ਹੋ ਗਏ ਸ਼ਾਇਦ। 2 ਘੰਟਿਆਂ ਦੇ ਵਿੱਚ ਮੈਂ ਕਹਿਣਾ 40-50 ਜਣਿਆਂ ਨੇ ਮਸਾਂ ਦੇਖੀ ਹੋਊਗੀ, ਕਿਉਂਕਿ ਕੋਈ ਗੱਲ ਸੁਣਦੇ ਹੀ ਨਹੀਂ ਪੰਜਾਬ ਦੀਆਂ ਗੱਲ। ਜੇ ਕੋਈ ਪੰਜਾਬ ਬਾਰੇ ਗੱਲ ਕਰਦਾ ਉਹਨੂੰ ਨਹੀਂ ਕੋਈ ਸੁਣਦਾ, ਨਾ ਕੋਈ ਸ਼ੇਅਰ ਕਰੇ ਵੀਡੀਓ, ਉਹ ਚੀਜ਼ ਨੂੰ ਸੁਣਦੇ ਆ। ਜੇ ਕੋਈ ਹੋਰ ਹੋਊਗਾ ਕੋਈ ਤੇ ਹੋਰ ਕੋਈ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਵੀਡੀਓ ਹੋਵੇ, ਉਹਨੂੰ ਹਰ ਕੋਈ ਗਾਂਹ ਦੀ ਗਾਂਹ ਸ਼ੇਅਰ ਵੀ ਕਰਦੇ, ਉਹਨੂੰ ਚੰਗੀ ਤਰ੍ਹਾਂ ਲਾਇਕ ਵੀ ਕਰਨਗੇ। ਜੇ ਕੋਈ ਪੰਜਾਬ ਦੀ ਗੱਲ ਕਰਦਾ ਉਹਨੂੰ ਕੋਈ ਕਿਸੇ ਨੂੰ ਹਮਦਰਦੀ ਨਹੀਂ ਪੰਜਾਬ ਨਾਲ, ਵੀਡੀਓ ਨੂੰ ਸ਼ੇਅਰ ਹੀ ਨਹੀਂ ਕਰਦੇ। ਮੈਂ ਹੁਣ 2-3 ਘੰਟਿਆਂ ਬਾਅਦ ਵੀਡੀਓ ਪਾਈ ਆ, ਉਹਨੂੰ 20-40 ਕੁ ਜਣਿਆਂ ਨੇ ਦੇਖਿਆ ਗਾ। ਤਾਂ ਹੀ ਤਾਂ ਆਪਣੇ ਪੰਜਾਬ 'ਚ ਬਈ ਨਾਕਾਮੀ ਆ ਇਹ, ਕਿਉਂਕਿ ਨਾਲ ਇਕਜੁੱਟ ਮਿਲ ਕੇ ਨਹੀਂ ਚੱਲਦੇ। ਜਦੋਂ ਵੀਡੀਓ ਨਹੀਂ ਤੁਸੀਂ ਸ਼ੇਅਰ ਗਾਂਹ ਕਰ ਸਕਦੇ, ਕੀ ਕਰੋਗੇ? ਨਾਲ ਵੀ ਨਹੀਂ ਖੜ੍ਹ ਸਕਦੇ ਤੁਸੀਂ। ਕਮ ਸੇ ਕਮ ਵੀਡੀਓ ਤਾਂ ਪੰਜਾਬੀਆਂ ਤੱਕ ਆਪਣੇ ਤੱਕ ਭੇਜਿਆ ਕਰੋ ਵੀ ਪੰਜਾਬ ਦੇ ਵਿੱਚ ਕੀ ਹੋ ਰਿਹਾ ਗਾ।
ਹੁਣ ਇਕੱਲੇ lakha sidhana ਦੀ ਹੁਣ ਗੱਲ ਕਰਾਂਗੇ। ਜੇ ਰਾਤ ਉਹ ਜੋ ਆਪਾਂ ਕਹਿ ਦਈਏ ਪ੍ਰਵਾਸੀਆਂ ਨੇ ਮੁੰਡੇ ਛੁਰਾ ਮਾਰ ਕੇ ਉਹ ਦੋ ਬੱਚਿਆਂ ਦੀ ਹੱਤਿਆ, ਇੱਕ ਦੀ ਤਾਂ ਮੰਨ ਕੇ ਚਲੋ ਥਾਂ 'ਤੇ ਹੱਤਿਆ ਹੋ ਗਈ ਸੀ, ਆ ਦੂਜਾ ਇੱਕ ਕੱਲ੍ਹ ਉਹਦੇ ਮੰਨ ਕੇ ਚਲੋ ਉਹ ਵੀ ਪੂਰਾ ਹੋ ਗਿਆ, ਉਹਦੀ ਵੀ ਹੱਤਿਆ ਹੋ ਗਈ। ਕਿਸੇ ਮਾਂ ਦਾ ਪੁੱਤ ਮੰਨ ਕੇ ਚਲੋ, ਹੁਣ ਖੂਨ ਦਾ ਬਦਲਾ ਇੱਕ ਖੂਨ ਹੁੰਦਾ ਹੈ। ਪਹਿਲਾ ਨੰਬਰ ਤਾਂ ਇਹ ਕਵਾਂਗੇ, 8 ਲੱਖ ਰੁਪਇਆ ਦੇ ਕੇ ਪਹਿਲਾਂ ਤਾਂ ਉਹਨਾਂ ਦੀ ਉਦੋਂ ਉੱਥੇ ਜਦੋਂ ਧਰਨਾ ਲੱਗਿਆ ਸੀ, ਮੋਰਚੇ 'ਤੇ ਬੈਠੇ ਸੀ ਆਪਣੇ ਪੰਜਾਬੀ ਭਰਾ ਮੋਹਾਲੀ ਦੇ ਵਿੱਚ, ਜੇ ਲੋਕ ਇਕੱਠ ਕਰੇ ਸੀ ਤਾਂ ਉੱਥੇ ਸਰਕਾਰਾਂ ਨੇ ਦੇ ਕੇ 8 ਲੱਖ ਰੁਪਈਆ ਤੇ ਉਹਨਾਂ ਦਾ ਮੋਰਚਾ ਧਰਨਾ ਚੁਕਵਾਤਾ, ਕਹਿ ਕੇ ਆਏ ਵੀ ਤੁਹਾਡੇ ਦੋ ਬੱਚੇ ਅੱਗਿਆਂ ਵਾਸਤੇ ਸੋਚੋ ਜੀ, ਅੱਗੇ ਬੱਚਿਆਂ ਵਾਸਤੇ ਸੋਚੋ ਤੁਸੀਂ। ਪੈਸੇ ਦੇ ਕੇ ਧਰਨਾ ਚੁਕਾ ਦਿੱਤਾ ਗਿਆ ਸੀ। ਤਾਂ ਕਰਕੇ ਆਪਣੇ ਪੰਜਾਬੀਆਂ 'ਚ ਨਾ ਕਮੀ ਆ ਤੇ ਇੰਨੀ ਛੇਤੀ ਚੱਕ ਕੇ ਧਰਨਾ ਭਈ ਸਾਈਡ 'ਤੇ ਹੋ ਗਏ ਸਾਰੇ ਲੋਕ ਵੀ ਚਲੋ ਆਪੋ ਆਪਦੇ ਘਰੇ ਚੱਲੋ। ਵੀ ਸਰਕਾਰ ਨੂੰ ਅੰਜਾਮ ਦੇਣਾ ਤਾਂ ਬਈ ਧਰਨਾ ਇੱਕ ਵਾਰੀ ਛੱਡੋ, ਤੁਹਾਨੂੰ ਲਗਾਤਾਰ ਬੈਠਣਾ ਪਊਗਾ, ਜਿਵੇਂ ਦਿੱਲੀ 'ਚ ਬੈਠੇ ਸੀ 2-2.5 ਮਹੀਨੇ, 3 ਮਹੀਨੇ। ਫਿਰ ਤੁਹਾਨੂੰ ਦਿੱਲੀ ਦਾ ਵੀ ਪਤਾ, ਸ਼ੰਭੂ ਬਾਰਡਰ 'ਤੇ ਕਿੰਨੇ ਆਪਣੇ ਕਿਸਾਨਾਂ ਦੇ ਕਤਲ ਹੋ ਗਏ ਸੀ ਤੇ ਉਹ ਬਜ਼ੁਰਗਾਂ ਦੇ ਆਪਣੇ ਮੈਂ ਕਹਿਣਾ ਵੀ ਪਲਾਸਟਿਕ ਦੇ ਉਹ ਰੌਂਦ ਜੇ ਸੀਗੇ, ਜਿਹੜੀਆਂ ਗੋਲੀਆਂ ਮਾਰ ਕੇ ਕਿਸੇ ਦੇ ਗੋਡੇ 'ਤੇ, ਕਿਸੇ ਦੇ ਪੈਰ 'ਤੇ, ਮੈਂ ਕਹਿਣਾ ਘਾਇਲ ਕਰਤੇ ਸੀਗੇ, ਫੱਟੜ ਕਰਤੇ ਸੀਗੇ। ਕਿਉਂਕਿ ਤਾਂ ਕਹਿਣਾ ਇਹ ਪੰਜਾਬ ਦੇ ਆਪਣੇ ਇਕਜੁੱਟ ਹੋ ਕੇ ਨਹੀਂ ਚੱਲਦੇ ਬਈ, ਕੱਲਾ lakha sidhana ਨੂੰ ਨਹੀਂ ਗੱਲ। ਹੁਣ ਇਹ ਜੇ ਪੂਰੀ ਮੈਂ ਤੁਹਾਨੂੰ ਦੱਸਾਂ, ਜਿਹੜਾ ਰਾਤ lakha sidhana ਦਾ ਘਰ ਘੇਰਿਆ ਪੁਲਿਸ ਨੇ ਘੱਟੋ ਘੱਟ 9 ਦੇ ਕਰੀਬ, 9-10 ਦੇ ਵਿੱਚ, ਜੇ ਮੈਂ ਕਹਿਣਾ ਉੱਥੇ ਲੋਕ ਨਾ ਪਹੁੰਚਦੇ ਪੰਜਾਬੀ, ਉਹਨੂੰ ਗ੍ਰਿਫਤਾਰ ਪੱਕਾ ਕਰਕੇ ਨਾਲ ਲੈ ਕੇ ਜਾਂਦੇ। ਕਿਉਂਕਿ ਪੰਜਾਬ ਦੀ ਗੱਲ ਜੋ ਕਰਦਾ ਹਰ ਕਿਸੇ ਨੂੰ, ਮੈਂ ਤੁਹਾਨੂੰ ਹਰ ਵੀਡੀਓ 'ਚ ਦੱਸਦਾ, ਸਾਰਿਆਂ ਨੂੰ ਜੇਲ੍ਹ 'ਚ ਸਿੱਟਿਆ ਜਾਂਦਾ। ਕਿਉਂਕਿ ਆਪਣਾ ਪੰਜਾਬ ਬਈ ਸ਼ੁਰੂ ਤੋਂ ਹੀ ਆਇਆਗਾ, ਜੋ ਪੰਜਾਬ ਦੀ ਗੱਲ ਕਰਦਾ ਹਰ ਕਿਸੇ ਨੂੰ ਸੁੱਟਦੇ ਆ ਜੇਲ੍ਹ 'ਚ। ਅੰਮ੍ਰਿਤਪਾਲ ਤੇ ਲਾ ਲਓ, ਸ਼ੁਰੂ ਤੋਂ ਸਰਕਾਰਾਂ ਨਾਲ ਲੜਾਈਆਂ, ਜਿਵੇਂ ਆਪਣੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਤੋਂ ਵੀ ਤੁਸੀਂ ਪਤਾ ਸਰਕਾਰਾਂ ਨੂੰ ਅੰਜਾਮ ਉਹਨੇ ਦਿੱਤਾ ਸੀ, ਉਹ ਸੀ ਪੰਜਾਬ ਦੇ ਯੋਧੇ। ਜਿਹੜਾ ਇੱਕ ਪਰਸੋਂ ਬਲਵੰਤ ਸਿੰਘ 11 ਵਜੇ ਤੋਂ ਲੈ ਕੇ 2 ਵਜੇ ਦੀ 2.5 ਘੰਟੇ ਦੀ ਪੈਰੋਲ 3 ਘੰਟਿਆਂ ਦੀ ਮਿਲੀ ਸੀ ਉਹਨੂੰ, ਤੇ ਨਾਲ ਦੀ ਨਾਲ ਉਹਨੂੰ 29 ਸਾਲ ਬਾਅਦ ਉਹਨਾਂ ਦਾ ਭਾਸ਼ਣ ਕੱਲ੍ਹ ਸੁਣਨ ਨੂੰ ਮਿਲਿਆ। ਬਹੁਤ ਚੰਗਾ ਲੱਗਿਆ ਵੀ ਪੰਜਾਬ ਦੇ ਯੋਧੇ ਵਾਕਈ ਹੈਗੇ ਆ, ਜਿਨ੍ਹਾਂ ਨੇ ਬੇਅੰਤ ਸਿੰਘ ਨੂੰ ਬੰਬ ਨਾਲ ਢਿੱਡ ਨਾਲ ਬੰਨ੍ਹ ਬੰਨ੍ਹ ਕੇ ਭੈਣ ਜੋ ਆਪਣੇ ਜੋ ਦਿਲਾਵਰ ਸਿੰਘ ਸੀ ਤੇ ਬੇਅੰਤ ਸਿੰਘ, ਜਿਨ੍ਹਾਂ ਨੇ ਸਿੱਖ ਮਰਵਾਏ ਗਏ ਸੀ, ਉਹਨਾਂ ਨੂੰ ਉਡਾਇਆ। ਉਹਨਾਂ ਯੋਧਿਆਂ ਦੀਆਂ ਗੱਲਾਂ ਸੁਣ ਕੇ ਐਂ ਲੱਗਦਾ ਵਧੀਆ ਆਪ ਨੂੰ ਵੀ ਹਾਂ ਬਈ ਸਾਡੇ ਪੰਜਾਬ ਦੇ ਵਿੱਚ ਕੋਈ ਤਾਂ ਮੰਨ ਕੇ ਚਲੋ ਹੈਗਾ ਸੀ। ਤੇ ਹੁਣ ਵਾਲੇ ਆਪਣੇ ਕਹਿ ਦਈਏ ਹੁਣ ਵਾਲੇ ਲੋਕਾਂ ਦਾ ਜਮਾਂ ਸਰਿਆ ਪਿਆ, ਜੇ ਕੋਈ ਪੰਜਾਬ ਦੀ ਗੱਲ ਕਰਦਾ ਤਾਂ ਕੋਈ ਸੁਣ ਕੇ ਰਾਜੀ ਨਹੀਂ ਹੈਗਾ। ਤਾਂ ਕਰਕੇ ਕਹਿੰਦੇ ਆ ਬਈ ਤੇ ਆਹ ਅੱਜ ਇੱਕ ਹੁਣ ਕੀ ਕਿਹਾ ਕਿਸੇ ਨੇ ਪ੍ਰਵਾਸੀਆਂ ਨੂੰ ਲੈ ਕੇ, ਕਿਸੇ ਨੇ ਉਹ ਹੈਗਾ ਸੀ ਕੋਈ ਜ਼ਿਮੀਂਦਾਰ ਲਾ ਲਓ ਭਰਾ ਆਪਣੀ ਕਿਸਾਨ, lakha sidhana ਨੂੰ ਕਹਿ ਰਿਹਾ ਉਲਟਾ, ਕਹਿੰਦਾ ਹਾਂ ਵੀ ਤੂੰ ਪ੍ਰਵਾਸੀਆਂ ਤੇ ਹੌਲਾ ਲਾ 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 ਕਰਕੇ ਤੂੰ ਵੀਡੀਓ ਪਾਉਣਾ ਗਾ ਤੇ ਇਹ ਕਰਦਾ ਉਹ ਕਰਦਾ, ਤੁਸੀਂ ਮੁੱਦਾ ਚੱਕ ਰੱਖਿਆ ਪ੍ਰਵਾਸੀਆਂ ਨੂੰ ਬਾਹਰ ਕੱਢੋ। ਕੋਈ ਕਿਸਾਨ ਭਰਾ ਸੀ ਆਪਣਾ, ਕਹਿੰਦਾ ਵੀ ਸਾਡੇ ਤਾਂ ਕੰਮ ਇਹ ਕਰਦੇ ਆ, ਸਾਡੇ ਗੋਹਾ ਕੂੜਾ ਕਰਦੇ, ਸਾਡੇ ਇਹ ਪਸ਼ੂਆਂ ਦੇ ਥੱਲੇ ਸਵੇਰੇ 4 ਵਜੇ ਉੱਠ ਕੇ ਧਾਰਾਂ ਕੱਢਦੇ ਆ, ਬੌਕਰਾਂ ਮਾਰਦੇ ਆ ਜੀ, ਉਹ ਕਰਦੇ ਆ ਜੀ। ਤੇ ਤੁਸੀਂ ਕਹਿਣਾ ਚਾਹੁੰਦੇ ਆ ਬਈ ਲੱਖਾ ਸਿੰਘ ਸਰਮਾਏਦਾਰ ਬੰਦਾ, ਉਹਦਾ ਤਾਂ ਸਰਦਾ ਜੀ। ਇਹ ਕਹਿੰਦਾ ਹੈਗਾ ਕੋਈ ਆਪਣਾ ਹੀ ਭਰਾ ਹੈਗਾ ਕੋਈ, ਮੰਨ ਕੇ ਚੱਲੋ ਕਿਸਾਨ। ਕਹਿੰਦਾ ਮੇਰੀ ਇਹ ਵੀਡੀਓ ਲੱਖੇ ਸਿਧਾਣੇ ਤੱਕ ਪਹੁੰਚਾਓ ਜੀ। ਵੀ ਉਲਟਾ ਸਮਾਂ ਦੀ ਜੇ ਕੋਈ ਪੰਜਾਬ ਦੀ ਗੱਲ ਕਰਦਾ, ਪ੍ਰਵਾਸੀਆਂ ਨੂੰ ਕੱਢਣ ਦੀ ਗੱਲ ਕਰਦਾ, ਉਲਟਾ ਲੋਕ ਚੱਕ ਕੇ ਖਿਲਾਫ ਹੋ ਜਾਂਦਾ ਆਪਣੀ, ਜਿਹੜਾ ਕੋਈ ਗੱਲ ਕਰਦਾ ਗਾ। ਐਂ ਤਾਂ ਪੰਜਾਬ ਦਾ ਭਲਾ ਨਹੀਂ ਹੋਣਾ ਫਿਰ, ਐਂ ਤਾਂ ਫਿਰ ਮਰਵਾਈ ਚੱਲੋ ਆਪਣੇ ਪੰਜਾਬ ਦੇ। ਜੋ ਹੁਣ ਉਹਨਾਂ ਦਾ ਜਿਨ੍ਹਾਂ ਦਾ ਕਤਲ ਕਰਿਆ, ਇਹਨੂੰ ਹੁਣ ਇਹ ਪੁੱਛਣਾ ਚਾਹੂੰਗਾ ਜਿਹੜੇ ਨੇ ਇਹ ਮੇਰੀ ਵੀਡੀਓ ਵੀ ਇਹਦੇ ਤੱਕ ਪਹੁੰਚਾ ਦਿਓ, ਜੋ ਇਹ ਆਪਣਾ ਭਰਾ ਹੈਗਾ, ਕਿਸਾਨ ਭਰਾ, ਜੋ ਵੀ ਜਿੱਥੋਂ ਤੱਕ ਵੀ ਇਹਦੀ ਜਿਵੇਂ ਵੀਡੀਓ ਆਈ ਆਪਣੇ ਸਾਹਮਣੇ, ਮੇਰੀ ਵੀਡੀਓ ਵੀ ਫੁੱਲ ਸ਼ੇਅਰ ਕਰ ਦਿਓ ਬਈ। ਤੁਹਾਡੇ ਸਿਰ ਤੇ ਆਪਣਾ ਚੈਨਲ ਚੱਲਦਾ, ਪੰਜਾਬ 'ਚ ਜੋ ਕਦੋਂ ਕੁਝ ਹੁੰਦਾ ਉਹ ਤੁਹਾਡੇ ਤੱਕ ਪਹੁੰਚਾਉਣਾ ਮੈਂ। ਕੋਈ ਆਮ ਵੀਡੀਓ ਨਹੀਂ ਹੈਗੀ, ਵਿਊ ਲੈਣ ਵਾਸਤੇ ਨਹੀਂ ਵੀਡੀਓ, ਆਪਣਾ ਜਾਗਰਤ ਕਰਦੇ ਆ ਪੰਜਾਬ ਨੂੰ। ਜਿਹੜਾ ਆਪਣੇ ਪੰਜਾਬ ਦੇ ਵਿੱਚ ਪਾਪ ਵਧਿਆ ਪਿਆ ਗਾ, ਮੈਂ ਕਹਿਣਾ ਥਾਂ ਥਾਂ ਤੇ ਅੱਤਿਆਚਾਰ ਹੋ ਰਿਹਾ ਗਾ ਤੇ ਥਾਂ ਥਾਂ ਤੇ ਨਸ਼ੇ ਲਾ ਲਓ। ਜਦੋਂ ਦੀਆਂ ਇਹ ਸਰਕਾਰਾਂ ਦੀ ਨਾਕਾਮੀ ਆ, ਜਦੋਂ ਦੀ ਇਹ ਸਰਕਾਰ ਆਈ ਆ, ਮੈਂ ਕਹਿਣਾ ਉਹਨਾਂ ਪਹਿਲਾਂ ਵਾਲੀਆਂ ਸਰਕਾਰਾਂ 'ਚ ਨਹੀਂ ਹੋਇਆ ਜਿੰਨਾ ਹੁਣ ਅੱਤਿਆਚਾਰ ਹੋ ਰਿਹਾ ਗਾ। ਵੀਡੀਓ ਨੂੰ ਕੋਈ ਸ਼ੇਅਰ ਨਹੀਂ ਕਰਦਾ, ਆਪਣੇ ਭਰਾਵਾਂ ਤੱਕ ਜਿੱਥੋਂ ਤੱਕ ਵੀਡੀਓ ਜਾਂਦੀ ਆ ਸ਼ੇਅਰ ਕਰਿਆ ਕਰੋ ਬਈ ਵੱਧ ਵੱਧ ਤੋਂ ਵੱਧ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਕੋਈ ਆਮ ਵੀਡੀਓ ਨਹੀਂ ਹੈਗੀ। ਉਲਟਾ ਸਮਾਂ ਦੀ ਮੈਂ ਤੁਹਾਨੂੰ ਹੁਣ ਜਿਵੇਂ ਦੱਸੀਏ, ਹੁਣ ਉਹ ਜਿਵੇਂ ਇਹ ਕਹਿ ਰਿਹਾ ਸੀ ਕਿਸਾਨ ਭਰਾ ਵੀ ਸਾਡੇ ਤਾਂ ਜੀ ਭਈਏ ਸ਼ੁਰੂ ਤੋਂ ਸਾਡੇ 20 ਸਾਲ ਹੋ ਗਏ ਲੱਗਿਆ ਉਹਨਾਂ ਨੂੰ। ਫਿਰ ਐਂ ਦੱਸੋ, ਇਹਨੂੰ ਐਂ ਪੁੱਛਣਾ ਚਾਹੂੰ, ਜਿੱਥੇ ਅਪਰਾਧ ਇਹ ਕਈ ਵਾਰੀ ਹੁਣ ਜਿਵੇਂ ਆ ਦੋ ਬੱਚਿਆਂ ਦੇ ਮਾਰਿਆ ਸੀ ਛੁਰਾ ਦੋਨਾਂ ਦੇ ਗਲ 'ਚ, ਇੱਕ ਦੇ ਅੱਖ 'ਚ, ਤੇ ਉਹਦਾ ਵੀ ਉਹਦਾ ਅੰਜਾਮ ਹੁਣ ਅਜੇ ਤੱਕ ਇਹਨਾਂ ਨੂੰ ਕਹਿੰਦੇ ਗ੍ਰਿਫਤਾਰ, 5-6 ਦਿਨਾਂ ਬਾਅਦ ਇਹਨਾਂ ਨੇ ਗ੍ਰਿਫਤਾਰ ਕੀਤਾ ਹੋਊ ਉਹਨਾਂ ਨੂੰ। ਪਹਿਲਾਂ ਭਜਾ ਦਿੰਦੇ ਇਹਨਾਂ ਤੋਂ, ਫੜੀਦਾ ਨਹੀਂ ਪੰਜਾਬ ਪੁਲਿਸ ਤੋਂ, ਕਹਿੰਦੇ ਭੱਜ ਗਏ ਜੀ, ਉਹ ਹੋ ਗਿਆ। ਉਹ ਤਾਂ ਹੁਣ ਡੰਡਾ ਦਿੱਤਾ ਸੀ ਇਹਨਾਂ ਨੇ ਤਾਂ ਫੜ ਕੇ ਲਿਆਤੇ ਆ ਮੁਜਰਮ, ਵੀ ਹਾਂ ਧਰਨਾ ਲਾਤਾ ਹੁਣ ਸਰਕਾਰ ਦੇ ਖਿਲਾਫ ਫੇਰ ਹੋਣਗੇ ਲੋਕ ਆਪਣੇ। ਤਾਂ ਕਰਕੇ ਕਹਿਣੇ ਆ ਬਈ ਜੇ ਅੰਜਾਮ ਦੇਣਾ ਸਾਰੇ ਰਲ ਕੇ ਚੱਲੋਗੇ, ਪੰਜਾਬ ਦਾ ਭਲਾ ਹੋ ਜੂ। ਜੇ ਇੱਕ ਦੂਜੇ ਦੇ ਖਿਲਾਫ ਐਂ ਪਾਈ ਜਾਓਗੇ ਵੀ ਇਹ ਤਾਂ ਜੀ ਪ੍ਰਵਾਸੀਆਂ ਨੂੰ ਕੱਢਣ ਦੀ ਗੱਲ ਕਰਦਾ, ਫਿਰ ਬਈ ਮਰਵਾਈ ਚੱਲੋ ਆਪਣੇ ਧੀ ਪੁੱਤ ਇੱਧਰਲੇ ਤੇ ਕੁੜੀਆਂ ਵੀ ਭਜਵਾਈ ਚੱਲੋ ਆਪਦੀਆਂ। ਕਿਉਂਕਿ ਚੱਲ ਇਹ ਗੱਲ ਤਾਂ ਮੈਂ ਨਹੀਂ ਕਹਿੰਦਾ, ਕਿਉਂਕਿ ਥਾਂ ਥਾਂ ਤੇ ਭੱਜੀਆਂ ਹੀ, ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਫਿਰ ਬਈ ਹੈਂ। ਫਿਰ ਐਂ ਕਹਿਣਾ ਚਾਹੁੰਦੇ, ਜੇ ਇੱਧਰ ਰਹਿਣਗੇ, ਇਹਨਾਂ ਨੂੰ ਘਰੇ ਰੱਖਾਂਗੇ ਆਪਾਂ, ਫਿਰ ਤਾਂ ਸਾਰਾ ਕੁਝ ਹੀ ਹੋਊ ਬਈ। ਤਾਂ ਕਰਕੇ ਕਹਿਣੇ ਆ ਬਈ lakha sidhana ਦੇ ਨਾਲ ਖੜੋ ਤੇ ਜੋ ਆਪਣੇ ਸਿੱਖ ਭਰਾ ਜਿੱਥੋਂ ਤੱਕ ਵੀ ਸਿੱਖ ਆਪਣੇ, ਮੈਂ ਕਹਿਣਾ ਸਿੱਖ ਜਿੱਥੋਂ ਤੱਕ ਨਾ ਹੋਣ ਜੇ ਆਪਣੇ ਸਿੱਖ, ਤਾਂ ਪੁਲਿਸ ਇੰਨੀ ਅੱਤਿਆਚਾਰ ਕਰੇ ਪੰਜਾਬੀਆਂ ਨੂੰ ਕੁੱਟ ਕੇ ਬਾਹਰ ਕੀ ਨਾ ਕੱਢ ਦੇਣ ਆਪਣੇ ਹਿੰਦੁਸਤਾਨ 'ਚ, ਜੇ ਸਿੱਖ ਕੌਮ ਆਪਣੀ ਨਾ ਹੋਵੇ। ਕਿਉਂਕਿ ਇਹਨਾਂ ਨੂੰ ਪਤਾ ਵੀ ਜਿੱਥੇ ਸਿੱਖ ਖੜ੍ਹ ਗਏ ਉੱਥੇ ਤਾਂ ਇਹ ਤਿਵਕਦੇ ਹੈਗੇ, ਜੋ ਪੁਲਿਸ ਵਾਲੇ ਵੀ ਲਾ ਲਓ, ਜੋ ਵੀ ਲਾ ਲਓ, ਆਰਮੀ ਵਾਲੇ ਵੀ।
ਤਾਂ ਕਰਕੇ ਕਹਿਣਾ ਚਾਹੁੰਦਾ ਬਾਈ, ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਹੁਣ ਆਪਣਾ ਅੱਜ ਦੀ ਜੋ ਵੀਡੀਓ ਸੀ lakha sidhana ਤੇ ਸੀਗੀ, ਜੋ ਪੰਜਾਬ ਦੇ ਵਾਸਤੇ ਲੜ ਰਿਹਾ। ਹੁਣ ਜਿੱਥੋਂ ਤੱਕ ਵੀਡੀਓ ਜਾਂਦੀ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਗਰੁੱਪਾਂ 'ਚ ਛੱਡ ਦਿਆ ਕਰੋ, ਤਾਂ ਕਿ ਆਪਣਾ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਪਹੁੰਚਦਾ ਰਹੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਆ ਕਰੋ। ਤੇ ਹਾਂ, ਆਪਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ ਮਿਲਾਂਗੇ ਜੀ। ਧੰਨਵਾਦ।